ਮੇਰਾ ਨਾਮ ਸੰਨੀ ਹੈਗਾ।
ਜੀ, ਕੀ ਕਹੋਗੇ ਜੀ
ਇੱਥੇ ਗੰਦ 24 ਘੰਟੇ ਪਿਆ ਰਹਿੰਦਾ, ਸਫਾਈ ਨਹੀਂ ਹੁੰਦੀ ਹੈਗੀ। ਇੱਕ ਬਾਥਰੂਮ ਦਾ ਬੜਾ ਪੰਗਾ ਇੱਥੇ, ਜਾਂ ਤੇ ਬਾਥਰੂਮ ਇੱਥੇ ਬਣਾਉਣ ਤੇ ਜਾਂ ਦੋਨੋਂ ਪਾਸੇ ਕੰਧਾਂ ਕਰ ਦੇਣ ਕਿ ਇੰਨਾ ਲੇਡੀਜ਼ ਨੇ ਨਿਕਲਣਾ ਇੱਧਰੋਂ, ਕਦੀ ਕਿਸੇ ਨੇ ਨਿਕਲਣਾ, ਸਾਰਿਆਂ ਨੂੰ ਕਿੰਨੀ ਤੰਗੀ ਆ। ਸਾਨੂੰ ਤਾਂ ਇਹੀ ਹੈ ਮੇਨ, ਜ਼ਿਆਦਾਤਰ ਕੰਧਾਂ ਕਰ ਦੇਣ ਤੇ ਸਭ ਤੋਂ ਬੈਸਟ ਹੈਗਾ। ਬਾਥਰੂਮ ਖਾਨਾ ਬਣਾ ਦੇਣਾ ਇੱਥੇ।
ਦੇਖਿਆ ਗਿਆ ਨਾਲਾ ਬਹੁਤ ਭਰੋਇਆ ਇਹਦੇ ਬਾਰੇ।
ਹਾਂ, ਦੇਖੋ ਨਾਲਾ ਕਿੰਨੀ ਸਮੈਲ ਆਉਂਦੀ, ਇੱਥੇ ਖਲੋ ਹੀ ਨਹੀਂ ਸਕਦਾ ਕੋਈ 5 ਮਿੰਟ ਤੋਂ ਵੱਧ।
ਨਗਰ ਨਿਗਮ ਤੇ ਕੋਈ ਕੰਪਲੇਂਟ ਵਗੈਰਾ ਕੀਤੀ?
ਹਾਂ, ਆਉਂਦੇ ਆ, ਫਿਰ 2 ਦਿਨ ਬਾਅਦ ਕੂੜਾ ਸੁੱਟਣ ਵਾਲੇ ਬੜੇ ਆ, ਬਾਜ਼ਾਰ ਦੇ ਕੂੜਾ ਸੁੱਟਦੇ ਆ ਸਾਰਾ ਇੱਥੇ।
ਉਹਦੇ ਖਿਲਾਫ ਕੀ ਐਕਸ਼ਨ ਹੋਣਾ ਚਾਹੀਦਾ ਜੀ?
ਜੁਰਮਾਨਾ ਹੋਣਾ ਚਾਹੀਦਾ।
ਭਾਈ ਸਾਹਿਬ, ਇਹ ਨਾਲਾ ਇੰਨਾ ਕਿ ਗੰਦਾ, ਇੱਥੇ ਬਰਸਾਤਾਂ ਆਉਣ ਵਾਲੀਆਂ ਨੇ, ਲੋਕਾਂ ਦੇ ਘਰਾਂ 'ਚ ਪਾਣੀ ਆ ਜਾਣਾ। ਇੱਕ ਤੇ ਪਿਸ਼ਾਬ ਕਰਨ ਵਾਲੇ ਨਹੀਂ ਇੱਥੇ ਸਾਹ ਲੈਂਦੇ, ਸਭ ਇੱਧਰ ਨੂੰ ਪਿਸ਼ਾਬ ਕਰਦੇ ਨੇ। ਕੋਈ ਗਲੀ 'ਚ ਜਨਾਨੀਆਂ ਆ ਰਹੀਆਂ, ਕੋਈ ਭੈਣਾਂ ਆ ਰਹੀਆਂ, ਕੋਈ ਦੇਖਦਾ ਹੀ ਹੈ ਨਹੀਂ। ਨਾਲਾ ਭਰਿਆ ਪਿਆ ਪੂਰਾ ਪੂਰਾ, ਡੱਕੋ ਡੱਕ। ਬਰਸਾਤਾਂ ਆ ਗਈਆਂ, ਪਾਣੀ ਲੋਕਾਂ ਦੇ ਘਰਾਂ 'ਚ ਆ ਜਾਣਾ। ਲਾਗੇ ਗੁਰਦੁਆਰਾ ਹੈਗਾ, ਬਾਹਰ ਕੋਈ ਕੂੜੇ ਢੇਰ ਲੱਗੇ ਦੇ ਨੇ, ਕੋਈ ਚੁੱਕਦਾ ਹੀ ਹੈ ਨਹੀਂ ਗਾ ਆਣ ਕੇ।
ਪ੍ਰਸ਼ਾਸਨ ਨੇ ਕੋਈ ਨਹੀਂ ਦੱਸਿਆ?
ਉਹ ਕਈ ਵਾਰੀ ਕਿਹਾ ਪ੍ਰਸ਼ਾਸਨ ਨੂੰ, ਜਦੋਂ ਅਮਿਤ ਵਿਜ ਜੀ ਇੱਥੇ ਐਮਐਲਏ ਸੀ, ਉਹਨਾਂ ਨੂੰ ਵੀ ਦੋ ਵਾਰੀ ਕਿਹਾ, ਉਹ ਵੀ ਕਹਿੰਦੇ ਵੀ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਉਹਨਾਂ ਵੀ ਇਦਾਂ ਹੀ ਕਹਿ ਕੇ ਚਲੇ ਗਏ। ਪਰ ਆਪਣਾ ਉਹ ਕੀ ਨਾ ਆਪਣੇ ਭੂਤੀ ਸ਼ਰਮਾ ਜੀ ਨੂੰ ਵੀ ਕਿਹਾ, ਉਹ ਵੀ ਇਦਾਂ ਹੀ ਕਹਿ ਕੇ ਚਲੇ ਗਏ। ਕਈਆਂ ਨੂੰ ਕਹਿ ਤਾ, ਹੁਣ ਅਸੀਂ ਕਿਤੇ ਕਿਤੇ ਕਰੀਏ, ਅਸੀਂ ਕਿਹਨੂੰ ਕਿਹਨੂੰ ਕਹੀਏ?
ਕੀ ਮੰਗ ਹੈ ਤੁਹਾਡੀ ਸਰ?
ਮੰਗ ਹੈ ਵੀ ਇਹ ਨਾਲੇ ਦੀ ਸਫਾਈ ਕਰਾਓ, ਇੱਥੇ ਪਿਸ਼ਾਬਖਾਨਾ ਬਣਾ।
ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ ਆ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰਦੇ ਹਾਂ। ਔਰ ਵੱਡੇ ਪੱਧਰ 'ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, ਜੇਸੀਬੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਉਂਦੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ ਆ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ ਹੋ ਜਾਏਗੀ।
ਮੇਰਾ ਨਾਮ ਸੰਨੀ ਹੈਗਾ।
ਜੀ, ਕੀ ਕਹੋਗੇ ਜੀ
ਇੱਥੇ ਗੰਦ 24 ਘੰਟੇ ਪਿਆ ਰਹਿੰਦਾ, ਸਫਾਈ ਨਹੀਂ ਹੁੰਦੀ ਹੈਗੀ। ਇੱਕ ਬਾਥਰੂਮ ਦਾ ਬੜਾ ਪੰਗਾ ਇੱਥੇ, ਜਾਂ ਤੇ ਬਾਥਰੂਮ ਇੱਥੇ ਬਣਾਉਣ ਤੇ ਜਾਂ ਦੋਨੋਂ ਪਾਸੇ ਕੰਧਾਂ ਕਰ ਦੇਣ ਕਿ ਇੰਨਾ ਲੇਡੀਜ਼ ਨੇ ਨਿਕਲਣਾ ਇੱਧਰੋਂ, ਕਦੀ ਕਿਸੇ ਨੇ ਨਿਕਲਣਾ, ਸਾਰਿਆਂ ਨੂੰ ਕਿੰਨੀ ਤੰਗੀ ਆ। ਸਾਨੂੰ ਤਾਂ ਇਹੀ ਹੈ ਮੇਨ, ਜ਼ਿਆਦਾਤਰ ਕੰਧਾਂ ਕਰ ਦੇਣ ਤੇ ਸਭ ਤੋਂ ਬੈਸਟ ਹੈਗਾ। ਬਾਥਰੂਮ ਖਾਨਾ ਬਣਾ ਦੇਣਾ ਇੱਥੇ।
ਦੇਖਿਆ ਗਿਆ ਨਾਲਾ ਬਹੁਤ ਭਰੋਇਆ ਇਹਦੇ ਬਾਰੇ।
ਹਾਂ, ਦੇਖੋ ਨਾਲਾ ਕਿੰਨੀ ਸਮੈਲ ਆਉਂਦੀ, ਇੱਥੇ ਖਲੋ ਹੀ ਨਹੀਂ ਸਕਦਾ ਕੋਈ 5 ਮਿੰਟ ਤੋਂ ਵੱਧ।
ਨਗਰ ਨਿਗਮ ਤੇ ਕੋਈ ਕੰਪਲੇਂਟ ਵਗੈਰਾ ਕੀਤੀ?
ਹਾਂ, ਆਉਂਦੇ ਆ, ਫਿਰ 2 ਦਿਨ ਬਾਅਦ ਕੂੜਾ ਸੁੱਟਣ ਵਾਲੇ ਬੜੇ ਆ, ਬਾਜ਼ਾਰ ਦੇ ਕੂੜਾ ਸੁੱਟਦੇ ਆ ਸਾਰਾ ਇੱਥੇ।
ਉਹਦੇ ਖਿਲਾਫ ਕੀ ਐਕਸ਼ਨ ਹੋਣਾ ਚਾਹੀਦਾ ਜੀ?
ਜੁਰਮਾਨਾ ਹੋਣਾ ਚਾਹੀਦਾ।
ਭਾਈ ਸਾਹਿਬ, ਇਹ ਨਾਲਾ ਇੰਨਾ ਕਿ ਗੰਦਾ, ਇੱਥੇ ਬਰਸਾਤਾਂ ਆਉਣ ਵਾਲੀਆਂ ਨੇ, ਲੋਕਾਂ ਦੇ ਘਰਾਂ 'ਚ ਪਾਣੀ ਆ ਜਾਣਾ। ਇੱਕ ਤੇ ਪਿਸ਼ਾਬ ਕਰਨ ਵਾਲੇ ਨਹੀਂ ਇੱਥੇ ਸਾਹ ਲੈਂਦੇ, ਸਭ ਇੱਧਰ ਨੂੰ ਪਿਸ਼ਾਬ ਕਰਦੇ ਨੇ। ਕੋਈ ਗਲੀ 'ਚ ਜਨਾਨੀਆਂ ਆ ਰਹੀਆਂ, ਕੋਈ ਭੈਣਾਂ ਆ ਰਹੀਆਂ, ਕੋਈ ਦੇਖਦਾ ਹੀ ਹੈ ਨਹੀਂ। ਨਾਲਾ ਭਰਿਆ ਪਿਆ ਪੂਰਾ ਪੂਰਾ, ਡੱਕੋ ਡੱਕ। ਬਰਸਾਤਾਂ ਆ ਗਈਆਂ, ਪਾਣੀ ਲੋਕਾਂ ਦੇ ਘਰਾਂ 'ਚ ਆ ਜਾਣਾ। ਲਾਗੇ ਗੁਰਦੁਆਰਾ ਹੈਗਾ, ਬਾਹਰ ਕੋਈ ਕੂੜੇ ਢੇਰ ਲੱਗੇ ਦੇ ਨੇ, ਕੋਈ ਚੁੱਕਦਾ ਹੀ ਹੈ ਨਹੀਂ ਗਾ ਆਣ ਕੇ।
ਪ੍ਰਸ਼ਾਸਨ ਨੇ ਕੋਈ ਨਹੀਂ
ਉਹ ਕਈ ਵਾਰੀ ਕਿਹਾ ਪ੍ਰਸ਼ਾਸਨ ਨੂੰ, ਜਦੋਂ ਅਮਿਤ ਵਿਜ ਜੀ ਇੱਥੇ ਐਮਐਲਏ ਸੀ, ਉਹਨਾਂ ਨੂੰ ਵੀ ਦੋ ਵਾਰੀ ਕਿਹਾ, ਉਹ ਵੀ ਕਹਿੰਦੇ ਵੀ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਉਹਨਾਂ ਵੀ ਇਦਾਂ ਹੀ ਕਹਿ ਕੇ ਚਲੇ ਗਏ। ਪਰ ਆਪਣਾ ਉਹ ਕੀ ਨਾ ਆਪਣੇ ਭੂਤੀ ਸ਼ਰਮਾ ਜੀ ਨੂੰ ਵੀ ਕਿਹਾ, ਉਹ ਵੀ ਇਦਾਂ ਹੀ ਕਹਿ ਕੇ ਚਲੇ ਗਏ। ਕਈਆਂ ਨੂੰ ਕਹਿ ਤਾ, ਹੁਣ ਅਸੀਂ ਕਿਤੇ ਕਿਤੇ ਕਰੀਏ, ਅਸੀਂ ਕਿਹਨੂੰ ਕਿਹਨੂੰ ਕਹੀਏ?
ਕੀ ਮੰਗ ਆ ਤੁਹਾਡੀ ਸਰ?
ਮੰਗ ਹੈ ਵੀ ਨਾਲੇ ਦੀ ਸਫਾਈ ਕਰਾਓ, ਇੱਥੇ ਪਿਸ਼ਾਬਖਾਨਾ ਬਣਾ।
ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ ਆ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰਦੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, ਜੇਸੀਬੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਣੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ ਆ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ ਹੋ ਜਾਏਗੀ।